Firozpur ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ। Firozpur ਵਾਸੀਆਂ ਵੱਲੋਂ ਕਨੈਕਟੀਵਿਟੀ ਨੂੰ ਲੈ ਕੇ ਲਗਾਤਾਰ ਚਿੱਠੀਆਂ ਪਾਈਆਂ ਜਾ ਰਹੀਆਂ ਸਨ। Firozpur ਵਾਸੀਆਂ ਨੇ ਕੇਂਦਰ ਸਰਕਾਰ ਨੂੰ ਵਾਰ-ਵਾਰ ਅਪੀਲ ਕੀਤੀ ਸੀ ਕਿ ਕਨੈਕਟੀਵਿਟੀ ਨੂੰ ਲੈ ਕੇ ਕੁਝ ਕੀਤਾ ਜਾਵੇ, ਕਿਉਂਕਿ ਜਦੋਂ ਇਹਨਾਂ ਨੇ ਦਿੱਲੀ ਜਾਣਾ ਹੁੰਦਾ ਸੀ ਤਾਂ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੇ ਨਾਲ ਸਮੇਂ ਦੀ ਵੀ ਬਹੁਤ ਜ਼ਿਆਦਾ ਬਰਬਾਦੀ ਹੁੰਦੀ ਸੀ। ਹੁਣ ਇਹ ਲੋਕ ਸਿੱਧਾ ਦਿੱਲੀ ਪਹੁੰਚ ਜਾਇਆ ਕਰਨਗੇ। ਇਸ ਰਸਤੇ ਨੂੰ ਸਿੱਧਾ ਦਿੱਲੀ ਦੇ ਨਾਲ ਕਨੈਕਟ ਕਰ ਦਿੱਤਾ ਗਿਆ ਹੈ। ਇਸ ਵੱਡੀ ਕਨੈਕਟੀਵਿਟੀ ਦੇ ਨਾਲ ਲੋਕਾਂ ਨੂੰ ਬਹੁਤ ਸੌਖ ਹੋ ਜਾਵੇਗੀ। ਇਸ ਟ੍ਰੇਨ ਦਾ ਨੰਬਰ ਬਾਈ ਚਾਰ ਸੌ ਪਚਾਸੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੋਸਟ ਪਾ ਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤੁਸੀਂ ਨੈਟ ਤੇ ਬਕਾਇਦਾ ਇਸ ਦਾ ਸ਼ਡਿਊਲ ਵੀ ਚੈੱਕ ਕਰ ਸਕਦੇ ਹੋ। ਇਹ ਟ੍ਰੇਨ ਦਿੱਲੀ ਤੋਂ ਜਾਖਲ ਆਏਗੀ, ਜਾਖਲ ਤੋਂ ਲੁਧਿਆਣਾ, ਲੁਧਿਆਣੇ ਤੋਂ Moga ਪਹੁੰਚੇਗੀ ਤੇ ਫਿਰ Moga ਤੋਂ Firozpur ਕੈਂਟ ਪਹੁੰਚੇਗੀ। ਤਾਂ ਮਾਲਵਾ ਬੈਲਟ ਨੂੰ ਸਿੱਧਾ ਦਿੱਲੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਹੁਣ Firozpur ਵਾਸੀਆਂ ਨੂੰ ਸਿੱਧਾ ਦਿੱਲੀ ਦੇ ਨਾਲ ਜੋੜ ਦਿੱਤਾ ਗਿਆ ਹੈ, ਜਿਸ ਦੇ ਨਾਲ Firozpur ਵਾਸੀਆਂ ਨੂੰ ਬਹੁਤ ਸਹੂਲਤ ਮਿਲੇਗੀ।